ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਸ਼ੁਰੂਆਤ ਹੁੰਦੀ ਪਈ ਇੱਧਰ ਆਪਣੇ ਅਰਜਨ ਭਰਾ ਦੀ ਦੁਕਾਨ ਤੋਂ। ਸੋ ਆਪਣੇ ਬ੍ਰਦਰ ਦੀ ਇਲੈਕਟ੍ਰੀਸ਼ਨ ਦੀ ਸ਼ਾਪ ਆ ਤੇ ਆਪਾਂ ਇਸ ਜਿਮ ਤੋਂ ਜਿਮ ਤੋਂ ਦੇ ਆਪਣੇ ਬ੍ਰਦਰ ਨੇ ਆਵਾਜ਼ ਮਾਰ ਲਈ ਤੇ ਭਰਾ ਦੀ ਇਲੈਕਟ੍ਰੀਸ਼ਨ ਦੀ ਸ਼ਾਪ ਆ। ਤੇ ਪਹਿਲਾਂ ਤਾਂ ਭਾਈ ਸਾਰਿਆਂ ਨੂੰ ਗੁੱਡ ਮਾਰਨਿੰਗ ਕਹੋ ਤੁਸੀਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਭਰਾ ਦਾ ਆਪਣਾ ਮੋਟਰ ਦਾ ਕੰਮ ਆ, ਇਲੈਕਟ੍ਰੀਸ਼ਨ ਦਾ, ਠੀਕ ਹੈ ਜੀ। ਕਿਸੇ ਵੀ ਭੈਣ ਭਰਾ, ਕਿਸੇ ਨੇ ਵੀ ਆਪਣੀ ਮੋਟਰ ਦਾ ਕੰਮ ਕਰਾਉਣਾ ਹੋਵੇ ਜਾਂ ਘਰ 'ਤੇ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ ਹੋਵੇ, ਭਰਾ ਨਾਲ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਕੱਲ ਜਿਹੜਾ ਮੈਂ ਬਲੌਗ ਪਾਇਆ ਸੀ, ਕਾਫੀ ਮੈਸੇਜ ਆਏ ਆ ਜੀ। ਤੇ ਆਪਣੇ ਮੈਂ ਕੱਲ ਬਲੌਗ ਪਾਇਆ ਸੀ ਨਾ ਜਿਹੜਾ ਬਲੌਗ ਦੇਖਿਆ ਕੱਲ੍ਹ? ਕੱਲ ਕਾਫੀ ਮੈਸੇਜ ਆਏ ਆ ਜੀ ਆਪਣੇ, ਕਹਿੰਦੇ ਵੀ ਅਹ, ਉਹ ਆਪਣੇ ਦੂਜੇ ਭੂਆ ਜੀ ਦੇ ਅਹ ਭੂਆ ਦੀ ਕੁੜੀ ਦੇ ਜਿਹੜਾ ਆਪਣਾ ਉਹਨਾਂ ਦਾ ਹਸਬੈਂਡ ਸੀ, ਉਹਨਾਂ ਦਾ ਥੋੜਾ ਜਿਹਾ ਐਕਸੀਡੈਂਟ ਹੋਇਆ ਸੀ, ਤੁਹਾਨੂੰ ਦੱਸਿਆ ਹੀ ਸਾਰਿਆਂ ਨੂੰ, ਤੇ ਉਹ ਸੀਗਾ ਆਈਸੀਯੂ 'ਚ। ਕੱਲ ਕਾਫੀ ਜਣਿਆਂ ਨੇ ਗਲਤ ਸਮਝਿਆ, ਸੋ ਨਹੀਂ, ਆਪਣਾ ਅਰਜਨ ਭਰਾ ਅਰਜਨ ਭਰਾ ਦਾ ਬ੍ਰਦਰ ਸੀਗਾ, ਉਹਦੀ death ਹੋਈ ਉਹ ਸੀ ਤੇ ਉਹ ਆਪਣੇ ਤੋਂ ਤਿੰਨ ਮਹੀਨੇ ਵੱਡਾ ਸੀ ਤੇ ਉਹ ਭਰਾ ਦੀ death ਹੋਈ ਸੀ। ਤੇ ਤੁਸੀਂ ਉਧਰ ਮਤਲਬ ਥੋੜਾ ਜਿਹਾ ਉਲਟ ਵੇ ਨਾਲ ਚਲ ਗਏ। ਸੋ ਤੇ death ਹੋਈ ਨੂੰ ਵੀ ਕਾਫੀ ਟਾਈਮ ਹੋ ਗਿਆ, ਡੇਢ ਦੋ ਸਾਲ ਹੋ ਗਏ ਆ। ਅਰਜਨ, ਡੇਢ ਸਾਲ ਹੋ ਗਿਆ ਨਾ ਤੈਨੂੰ? ਡੇਢ ਸਾਲ ਹੋ ਗਏ ਆ। ਉਹ ਆਪਣੇ ਆਪਣੇ ਬ੍ਰਦਰ ਸੀ, ਅਰਜਨ ਦਾ ਭਰਾ ਸੀਗਾ, ਮੇਰੇ ਚਾਚੇ ਦਾ ਮੁੰਡਾ, ਸਗੇ ਚਾਚੇ ਦਾ। ਸੋ ਤੇ ਬਾਕੀ ਆਪਣੇ ਭਰਾ ਨੂੰ ਮੈਂ ਆਪਣੇ ਸਾਰੇ ਜਣੇ ਵੀ ਕਿਸੇ ਨੇ ਵੀ ਇਲੈਕਟ੍ਰੀਸ਼ਨ ਦਾ ਕੰਮ ਕਰਾਉਣਾ ਆ, ਬ੍ਰਦਰ ਨੂੰ ਪੂਰੀ ਸਪੋਰਟ ਕਰੋ। ਕੰਮ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਕਰਦੇ ਆ ਤੇ ਦੇਖ ਸਕਦੇ ਆ ਤੁਸੀਂ ਮੋਟਰਾਂ ਮੋਟਰਾਂ। ਸਾਰੇ ਜਣੇ ਮੈਸੇਜ ਕਰੋ, ਡੀਐਮ ਕਰੋ। ਹਾਂਜੀ, ਲੋ ਜੀ, ਅਹ ਕਾਫੀ ਜ਼ਿਆਦਾ ਮੈਸੇਜ ਆਏ ਸੀ ਵੀ ਵੀ ਤੁਸੀਂ ਵੀ ਬ੍ਰਦਰ ਤੁਹਾਡਾ ਮਤਲਬ ਕਿਹਦੀ death ਹੋਈ ਆ, ਵੀ ਉਹਨਾਂ ਨੂੰ ਕਈਆਂ ਨੂੰ ਡਾਊਟ ਹੋ ਗਿਆ ਸੀ ਤੇ ਉਹ ਡਾਊਟ ਆਪਾਂ ਕਲੀਅਰ ਕਰਨਾ ਆ ਵੀ ਬ੍ਰਦਰ ਦੀ death ਹੋਈ ਨੂੰ ਤਾਂ ਹੋ ਗਏ ਆ ਵੀ ਦੋ ਦੋ ਸਾਲ ਹੋ ਗਏ ਆ। ਵੀ death death ਇੱਦਾਂ ਸੀ ਵੀ death ਦੀ ਥੰਬਨੇਲ ਤਾਂ ਲ- ਤਾਂ ਲਾਇਆ ਸੀ ਵੀ ਚਾਚੀ ਹਨਾ ਬਹੁਤ ਰੋਂਦੇ ਪਏ ਸੀਗੇ। ਉੱਥੇ ਮੈਂ ਵੀਡੀਓ ਲਾਈ ਵੀ ਸੀ ਹਨਾ, ਵੀ ਉੱਥੇ ਮੈਂ ਲਿਖਿਆ ਹੋਇਆ ਨਾ ਥੰਬਨੇਲ ਦੇਖੋ, ਥੰਬਨੇਲ ਤੇ ਉੱਤੇ ਚਾਚੀ ਸਾਡੀ ਰੋਂਦੀ ਸੀ, ਚਾਚੀ ਨੂੰ ਚੁੱਪ ਕਰਾਉਂਦੇ ਸੀਗੇ ਸਾਡੇ ਜਠੇਰਿਆਂ ਦੇ। ਹੁਣ ਮੈਂ ਤੁਹਾਨੂੰ ਪੂਰੀ ਐਕਸ ਐਕਸਪਲੇਨ ਕਰਦਾ ਥੰਬਨੇਲ ਦਾ ਕੀ ਚੱਕਰ ਸੀ। ਸਾਡੇ ਜਠੇਰਿਆਂ ਦੇ ਨਾ ਉਹ ਜਿੱਦਾਂ ਨਾ ਅ, ਜਿੱਦਾਂ ਹੁਣ ਸਾਡੇ ਬ੍ਰਦਰ ਦੀ death ਹੋਈ ਸੀ ਨਾ, ਉੱਥੇ ਉਹਦਾ ਉਹ ਬਣਾਇਆ ਹੋਇਆ ਆ, ਜਿੱਦਾਂ ਉੱਥੇ ਨਾ ਘਰ ਬਣਾ ਦਿੰਦੇ ਛੋਟਾ ਇੱਦਾਂ ਹਨਾ, ਉਹ ਉਹਨਾਂ ਨੇ ਇੱਦਾਂ ਬਣਾਇਆ ਹੋਇਆ ਸੀ ਤੇ ਉੱਥੇ ਹੁਣ ਉਹਨੂੰ ਫਿਰ ਪੂਜਦੇ ਆ ਜਾ ਕੇ ਹਨਾ ਸਾਰੇ ਜਾਣੇ। ਉੱਥੇ ਆਪਾਂ ਮੱਥਾ ਟੇਕਦੇ ਸੀ, ਉੱਥੇ ਦੀਵਾ ਵਗੈਰਾ ਜੋ ਵੀ ਹਨਾ ਆਪਾਂ ਜਲ ਬਾਲੀ ਦਾ ਆ, ਉਹ ਬਾਲਦੇ ਪਏ ਸੀ ਤੇ ਉੱਥੇ ਬੈਠੇ ਅ, ਚਾਚੀ ਹੁਣੀ ਬਹੁਤ ਜ਼ਿਆਦਾ ਰੋਈ ਜਾਂਦੀ ਹਨਾ। ਮਾਂ ਆ ਵਿਚਾਰੀ ਹਨਾ, ਮਾਂ ਨੂੰ ਤਾਂ ਰੋਣਾ ਆਉਂਦਾ ਹੀ ਪੁੱਤ ਵੱਲ ਦੇਖ ਕੇ। ਉੱਥੇ ਚਾਚੀ ਰੋਈ ਜਾਂਦੀ ਰੋਈ ਜਾਂਦੀ ਸੀ ਤੇ ਸੋ ਉੱਥੇ ਚਾਚੀ ਰੋਂਦੇ ਸੀ, ਉੱਥੇ ਫਿਰ ਆਪਾਂ ਵੀ ਬੈਠੇ ਸੀ ਤੇ ਚਾਚੀ ਨੂੰ ਉੱਥੇ ਆਪਾਂ ਠਾਲਦੇ ਪਏ ਸੀ ਤੇ ਉੱਥੇ ਉੱਥੇ ਦੀ ਮੈਂ ਗੱਲ ਕੀਤੀ ਸੀ ਵੀ ਭਰਾ ਦੀ ਹੋ ਗਈ death, ਤੇ ਤਾਂ ਕਰਕੇ ਚਾਚੀ ਸਾਡੀ ਇੰਨੀ ਰੋਂਦੀ ਪਈ ਸੀ। ਕਾਫੀ ਜਣਿਆਂ ਨੇ ਫਿਰ ਪੁੱਛਣਾ ਸੀ ਵੀ ਕੀ ਗੱਲ ਹੋਈ ਆ, ਕਾਹਤੇ ਇੱਦਾਂ ਰੋਂਦੇ ਪਏ। ਉਹ ਚੀਜ਼ ਨੂੰ ਮੈਂ ਦੱ ਦੱਸਿਆ ਸੀਗਾ ਵੀ ਉੱਥੇ death ਹੋਈ ਸੀ ਭਰਾ ਦੀ, ਵੀ ਤਾਂ ਕਰਕੇ ਚਾਚੀ ਸਾਡੀ ਰੋਂਦੇ ਸੀ। ਸੋ ਗਲਤ ਨਾ ਸਮਝਿਆ ਕਰੋ। ਬਾਕੀ ਕਿਹੜੇ ਭਰਾ ਦੀ death ਹੋਈ ਸੀ, ਕਿਹੜਾ ਮੁੰਡਾ ਸੀ ਤੇ ਮੁੰਡਾ ਤੁਸੀਂ ਦੇਖ ਲਿਓ, ਮੈਂ ਤੁਹਾਨੂੰ ਸਕਰੀਨ ਤੇ ਫੋਟੋ ਦਿਖਾਉਂਦਾ ਆ। ਤੁਸੀਂ ਸਾਰੇ ਜਾਣੇ ਦੇਖ ਕੇ ਹੈਰਾਨ ਹੋ ਜਾਓਗੇ ਇੱਕ ਮਾਂ ਦਾ ਕਿੱਡਾ ਕਿੱਡਾ ਦਿਲ ਹੈ ਹਨਾ, ਵੀ ਮਾਂ ਵਿਚਾਰੀ ਨੇ ਕਿੱਦਾਂ ਜਰਿਆ ਹੋਊਗਾ ਨਾ। ਹੁਣ ਮਾਂ ਮਾਂ ਵਿਚਾਰੀ ਦਾ ਦਿਲ ਦੇਖ ਲਓ, ਵੀ ਮਾਂ ਦਾ ਹੌਸਲਾ ਦੇਖੋ ਵੀ ਉਹਨੇ ਆਪਣੇ ਪੁੱਤ ਨੂੰ ਪਾਲ ਕੇ ਕਿੱਡਾ ਵੱਡਾ ਕੀਤਾ ਸੀ। ਇਸ ਟਾਈਮ ਉਮਰ ਚੌਵੀ ਸਾਲ, ਚੌਵੀ ਪੱਚੀ ਸਾਲ ਦਾ ਸੀ ਤੇ ਚੌਵੀ ਪੱਚੀ ਸਾਲ ਦਾ ਹੋ ਜਾਣਾ ਸੀਗਾ। ਵੀ ਦੇਖ ਲਓ ਵੀ ਰੱਬ ਨੇ ਖੋਹ ਲਿਆ ਹਨਾ, ਵੀ ਜਦੋਂ ਉਹਦਾ ਕੰਮ ਕਰਨ ਦਾ ਟਾਈਮ ਸੀ, ਜਦੋਂ ਉਹਦਾ ਕ- ਮਾਂ ਪਿਓ ਨੂੰ ਮਤਲਬ ਮਾਂ ਪਿਓ ਨੂੰ ਦੇਖਣ ਦਾ ਟਾਈਮ ਸੀ ਹਨਾ, ਮਾਂ ਪਿਓ ਨੂੰ ਮਾਂ ਪਿਓ ਦੇ ਸ਼ੌਂਕ ਪੂਰੇ ਕਰਨ ਦਾ ਟਾਈਮ ਸੀ। ਸੋ ਉਹ ਵਿਚਾਰੇ ਨੂੰ ਮਤਲਬ ਰੱਬ ਨੇ ਸਾਡੇ ਹੱਥੋਂ ਖੋਹ ਲਿਆ ਹਨਾ। ਸਾਡਾ ਭਰਾ ਸੀ, ਲਾਸਟ ਦਿਨ ਮੇਰੇ ਨਾਲ ਸੁੱਤਾ ਉਹ, ਸਾਡੇ ਕੋਠੇ 'ਤੇ ਲਾਸਟ ਦਿਨ ਸੁੱਤਾ, ਕਦੀ ਨਹੀਂ ਮੇਰੇ ਤੋਂ ਸੁੱਤਾ। ਚਾਚੇ ਦਾ ਮੁੰਡਾ ਸੀ, ਕਦੀ ਸੁੱਤਾ ਨਹੀਂ, ਬਟ ਲਾਸਟ ਦਿਨ ਵੀ ਉਹ ਦਿਨ ਮੇਰੇ ਤੋਂ ਸੁੱਤਾ ਵਿਚਾਰਾ। ਅਗਲੇ ਦਿਨ ਉਹਦੀ ਵਿਆਹ ਵਾਲੇ ਦਿਨ ਤਾਈ ਮੇਰੇ ਦੇ ਮੁੰਡੇ ਦਾ ਵਿਆਹ ਸੀ ਸਕੇ ਦਾ, ਤੇ ਉਸ ਦਿਨ ਹੀ ਉਹਦੀ death ਹੋ ਗਈ, ਵਿਆਹ ਵਾਲੇ ਦਿਨ ਹੀ ਹੋਈ ਸ਼ਾਮਾਂ ਨੂੰ। ਮਤਲਬ ਵੀ ਸਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਗਈ ਸੀ ਜਦੋਂ ਉਹਨੂੰ ਉਹਦਾ ਆਪਾਂ ਸੰਸਕਾਰ ਕੀਤਾ ਨਾ, ਵੀ ਇੰਨਾ ਕੁ ਜ਼ਿਆਦਾ ਇਕੱਠ ਹੋਇਆ ਨਾ ਉਹ ਟਾਈਮ 'ਤੇ, ਇੰਨਾ ਕੁ ਜ਼ਿਆਦਾ ਇਕੱਠ ਹੋਇਆ ਵੀ ਸੋਚਾਂ 'ਚੋਂ ਬਾਹਰ ਆ। ਇੰਨੀ ਦੁਨੀਆ ਆਈ ਸੀ ਨਾ ਉੱਥੇ, ਕਿਸੇ ਦੇ ਇਕੱਠ 'ਤੇ ਨਹੀਂ ਇੰਨੀ ਦੁਨੀਆ ਮੈਂ ਦੇਖੀ ਸੀ ਜਿੰਨੀ ਮਤਲਬ ਉਹ ਮੁੰਡੇ ਦੇ ਇਕੱਠ 'ਤੇ ਦੁਨੀਆ ਆਈ ਸੀ। ਸਾਡਾ ਮੁੰਡਾ ਇੰਨਾ ਮਤਲਬ ਇੰਨੀ ਉਹਦੀ ਬਣੀ ਹੋਈ ਸੀ। ਸੋ ਯਾਰ ਗਲਤ ਨਾ ਸੋਚਿਆ ਕਰੋ ਵੀ ਉਹਦੇ ਦਾ ਉਹ ਉਹਦੇ ਵਿਚਾਰੇ ਦੀ death 'ਤੇ ਤਾਂ ਕੋਈ ਵੀਡੀਓ ਵੀ ਨਹੀਂ ਪਾਈ ਸੀ ਹਨਾ। ਅਸੀਂ ਕੋਈ ਇੰਨੇ ਵੀ ਨਹੀਂ ਪਾਗਲ ਹੈਗੇ ਵੀ ਸਾਡੇ ਭਰਾਵਾਂ ਭਰਾ ਦੀ death ਹੋਈ ਸੀ ਵੀ ਅਸੀਂ ਕਦੇ ਵੀਡੀਓ ਬਣਾਉਂਦੇ ਸੀ ਹਨਾ, ਉਹ ਤਾਂ ਦੱਸਿਆ ਸੀਗਾ। ਸੋ ਬਾਕੀ ਸਾਰਿਆਂ ਨੇ ਆਪਣਾ ਉਹ ਵੀ ਬਹੁਤ ਕੀਤਾ ਵੀ ਸਾਰਿਆਂ ਨੇ ਮਤਲਬ ਦਿਲੋਂ ਬਹੁਤ ਜ਼ਿਆਦਿਆਂ ਨੇ ਮਤਲਬ ਮੈਸੇਜ ਕੀਤੇ ਯਾਰ ਵੀ ਬਹੁਤ ਗਲਤ ਹੋਇਆ ਨਾ ਜੋ ਵੀ ਹੈ ਨਾ। ਬਾਕੀ ਮੇਰੇ ਭਰਾ ਤੁਸੀਂ ਦੇਖ ਸਕਦੇ ਹੋ ਵੀ ਦੇਖਣ ਨੂੰ ਲੱਗਦਾ ਤਾਂ ਨਹੀਂ ਸੀ ਵੀ ਇੱਦਾਂ ਹੋ ਜਾਊਗਾ ਨਾ। ਤੁਸੀਂ ਸਾਰੇ ਜਾਣੇ ਦੇਖੋ, ਹਜੇ ਤਾਂ ਵਿਚਾਰੇ ਦਾ ਵਿਆਹ ਵੀ ਨਹੀਂ ਹੋਇਆ ਸੀ। ਸੋ ਬਾਕੀ ਸਾਰੇ ਸਾਰੇ ਇੰਨਾ ਪਿਆਰ ਕਰਦੇ ਆ, ਤੁਹਾਡਾ ਸਾਰੇ ਦਾ ਧੰਨਵਾਦ ਆ ਤੇ ਸਾਰਿਆਂ ਨਾਲ ਆਪਾਂ।
ਅੱਜ ਦਾ ਬਲੌਗ ਸਾਡਾ ਜਿਹੜਾ ਆ ਨਵੇਂ ਡੱਬਿਆਂ ਦੀ ਸ਼ੁਰੂਆਤ ਹਨਾ।
ਅੱਜ ਕੱਲ ਅਸੀਂ ਲੈ ਕੇ ਆਏ ਸੀ ਜਿਹੜੇ ਨਵੇਂ ਡੱਬੇ, ਤੁਸੀਂ ਦੇਖਦੇ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਿਕਰਾਂ ਨੇ ਬੜੇ
ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਣਗੇ, ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ, ਮਿਹਰ ਭਰਿਆ ਹੱਥ ਰੱਖੇ ਵਾਹਿਗੁਰੂ। ਤੇ ਜਿਹੜਾ ਸਾਡਾ ਵਲੌਗ ਆ ਉਹ ਅੱਜ ਹੋਣ ਲੱਗਾ ਆ ਕਿਚਨ ਤੋਂ।
ਡੱਬਿਆਂ ਤੋਂ ਸ਼ੁਰੂਆਤ।
ਤੇ ਆਪਾਂ ਜਿਹੜੇ ਕੱਲ ਡੱਬੇ ਲੈ ਕੇ ਆਂਦੇ ਸੀਗੇ, ਉਹ 'ਚ ਆਪਾਂ ਸਾਰਾ ਜਿਹੜਾ ਸੌਦਾ ਵਗੈਰਾ ਸੀਗਾ, ਆਪਣਾ ਸਮਾਨ ਜਿਹੜਾ ਸੀਗਾ, ਉਹ ਆਪਾਂ ਪਾਉਂਦੇ ਪਏ ਆ। ਮੰਮਾ, ਆਪਣੀ ਜਿਹੜੀ ਸੌਂਫ ਅਜਵਾਇਣ ਆ ਉਹ
ਹਾਂ। ਨਹੀਂ ਨਹੀਂ, ਪਹਿਲਾਂ ਮੂੰਹ ਵੱਡ- ਦੂਜਾ ਪਾ, ਇਹ ਹੈ ਨਾ ਜੇ ਪੈਣਾ ਉਹ।
ਮੈਂ ਕਿਹਾ ਇਹਨਾਂ 'ਚ ਪਾ ਲਾਂਗੇ।
ਇੱਕੋ ਜਿਹੇ ਡੱਬੇ ਸਾਰੇ?
ਨਹੀਂ, ਉਹ ਪਾ- ਉਹਨਾਂ 'ਚ ਤਾਂ ਪਾਤੇ ਮੈਨੂੰ ਯਾਦ ਆ।
ਅੱਛਾ ਠੀਕ ਆ। ਅ- ਜਿਹੜੇ ਡਰੰਮੀ ਚ ਪਏ ਸੀ ਸਮਾਨ ਪਾਤਾ ਸਾਰਾ ਕੱਢ ਕੇ?
ਇਹਨਾਂ 'ਚ ਪਾਤੇ। ਨਹੀਂ, ਉਹ ਨਹੀਂ ਹਜੇ ਪਾਇਆ।
ਫੇ ਉਹ ਪਾ ਨਾ।
ਮੈਂ ਕਿਹਾ ਪਹਿਲਾਂ ਇੱਥੋਂ ਦੇਖ ਲਵਾਂ।
ਸ- ਹਾਂ, ਪਹਿਲਾਂ ਉਹ ਪਾ।
ਤੇ ਹੁਣ ਆਪਾਂ ਜਿਹੜਾ ਸਮਾਨ ਆ ਸਾਰਾ ਹੀ ਡਰਮੀ ਚੋਂ ਕੱਢ ਕੇ, ਆ ਚਣੇ ਹਨਾ,
ਟੈਚੂ। ਇਹ ਚਣੇ ਆ। ਇਹ ਪਹਿਲਾਂ ਹੋਰ ਦੇਖ ਲੈ ਛੋਟਾ ਆਹ ਬੜੀਆਂ ਬੁੜੀਆਂ ਪਈਆਂ ਨੀ ਇੱਥੇ ਕਿੰਨਾ ਆਹ ਦੇਖੀ।
ਠੀਕ ਆ। ਸਾਡਾ ਜਿਹੜਾ ਸੌਦਾ ਸੀਗਾ ਸਾਰਾ ਏਦਾਂ ਹੀ ਪਿਆ ਸੀਗਾ, ਇਸ ਕਰਕੇ ਸਾਨੂੰ ਲੱਗਾ ਕੱਲ ਵਿਕਰਮ ਨੇ ਆਪ ਹੀ ਡੱਬੇ ਲਿਆਂਦੇ, ਸਾਨੂੰ ਦੱਸਿਆ ਵੀ ਨਹੀਂ।
ਡਰੰਮੀ।
ਤੇ ਆਹ ਹੈਗਾ ਜੀਰਾ, ਰਾਜਮਾ,
ਆਹੋ, ਇਦਾਂ ਦੀਆਂ ਚੀਜ਼ਾਂ ਪਾ ਕੇ ਰੱਖ ਦੇ।
ਪੱਤੀ,
ਹੂੰ।
ਬੜੀਆਂ।
ਪੱਤੀ ਦਾ ਡੱਬਾ ਉਹ ਹੈਗਾ ਪੀਲਾ, ਉਹਦੇ ਵਿੱਚ ਪਾਈ।
ਕਿਹੜਾ?
ਹਾਂ, ਆਹ ਦੇ ਪੱਤੀ ਵਾਲਾ ਡੱਬਾ ਖਾਲੀ ਆ ਹੁਣ ਹੋ ਗਿਆ। ਇਹ ਇਹ ਨਹੀਂ, ਇਹ ਚ ਨਹੀਂ ਫਿਰ ਇਹ ਚ ਪੱਤੀ ਆ।
ਪਾਤੀ
ਗੱਲ ਸੁਣ, ਇਹਦੇ ਚ ਪਾ, ਆਹ ਦੇ, ਸਾਰੀ ਪੈ ਜਾਣੀ ਇਹ ਚ। ਮੈਂ ਤਾਂ ਕਹਿੰਦੀ ਇਹ ਤਾਂ ਵਰਤ ਹੁੰਦੀ ਰਹਿੰਦੀ, ਹਾਂ ਚੀਜ਼ਾਂ ਜਿਹੜੀਆਂ ਡੱਬਿਆਂ 'ਚ ਪਈਆਂ ਰਹਿਣਗੀਆਂ। ਹਾਂ, ਪੱਤੀ ਉਹ ਚ ਪਾ ਦੇ ਹੈ ਇਹਦੇ ਚ।
ਪੱਤੀ ਜਿਹੜੀ ਆਪਾਂ ਇਹਦੇ ਚ ਪਾ ਦਿੰਨੇ ਆ ਫੇ।
ਹਾਂ, ਸਾਫ਼ ਕਰਕੇ ਤੇ ਇਹਦੇ ਵਿੱਚ ਹੋਰ। ਹਾਂ, ਫੋਨ ਆਇਆ, ਦਿਖਾ ਲਿਆ।
ਫੋਨ ਕਿਹਦਾ ਆਇਆ?
ਪਤਾ ਨਹੀਂ, ਕਹਿੰਦਾ ਫੋਨ ਆਇਆ, ਦੇਖੀ। ਚਾਚੂ।
ਉਹਨਾਂ ਦਾ ਹੀ।
ਆਹੋ, ਨਹੀਂ ਆਉਣਾ। ਹੈਲੋ, ਹਾਂਜੀ। ਹਾਂਜੀ, ਠੀਕ ਆ। ਕੁਛ ਨਹੀਂ, ਬਸ ਵਿਹਲੇ। ਪਛਾਣ ਲਿਆ ਤੈਨੂੰ, ਅਸੀਂ ਤਾਂ ਪਛਾਣ ਲਿਆ, ਤੂੰ ਪਛ- ਪਛਾਣੋਂ ਹਟ ਗਿਆ ਨਾ ਗੱਡੀ ਜੀ ਲੈ ਕੇ।
ਉਹ ਜੀ ਮੰਮਾ ਜਿਹੜੇ ਸਫਾਈ ਲੱਗੇ ਆ ਕਰਨ ਉੱਪਰ ਦੀ। ਗੇਠੀ ਜਿਹੜੀ ਸਾਡੀ ਸੀਗੀ ਉਹ ਗੰਦੀ ਹੋਈ ਪਈ ਸੀਗੀ, ਕਿਉਂਕਿ ਇੱਥੋਂ ਕਿੰਨੇ ਦਿਨਾਂ ਦੀ ਸਫਾਈ ਨਹੀਂ ਸੀ ਹੋਈ, ਤੇ ਹੁਣ ਮੰਮਾ ਲੱਗੇ ਆ ਸਫਾਈ ਕਰਨ। ਮੈਂ ਕਹਿੰਦੀ ਮੰਮਾ ਹਾਂ ਚੱਕ ਹੀ ਦਈਏ ਇੱਥੋਂ।
ਕੀ?
ਹਾਂ, ਜਿਹੜਾ ਨੀਚੇ ਮੈਟ ਜਿਹਾ ਵਿਛਾਇਆ।
ਨਹੀਂ, ਇਹਦਾ ਤਾਂ ਫਾਇਦਾ ਬਹੁਤ ਇਹ ਤੇ, ਕਿਉਂਕਿ ਚਿਪ ਚਿਪ ਨਹੀਂ ਕਰਦਾ ਹੁਣ ਥੱਲੇ।
ਓਕੇ
ਇਹਦੇ ਤੇ ਹੁਣ ਗਿੱਲਾ ਕੱਪੜਾ ਸਾਫ ਫੇਰ ਕੇ।
ਓਕੇ, ਠੀਕ ਆ।
ਸਾਫ਼।
ਹੁਣ ਇੱਥੇ ਸਾਰੀ ਸਫਾਈ ਕਰ ਦੇਣੀ ਆ।
ਘੱਟਾ ਹੀ ਬੜਾ ਆਉਂਦਾ ਮਿੱਲ ਦਾ।
ਮਿੱਲ ਦਾ ਘੱਟਾ ਬਹੁਤ ਇੱਥੇ।
ਉਹਨੇ ਬੁਰਾ ਹਾਲ ਕੀਤਾ ਸੀ ਨਾਲ।
ਆ ਦੇਖੋ ਸਾਡੇ ਡੱਬੇ, ਫਾਲਤੂ ਜਿਹੜੇ ਡੱਬੇ ਆ ਸਾਰੇ ਕੱਢ ਦੇਣੇ ਆ। ਹੁਣ ਆਹ ਨਵੇਂ ਰੱਖਣੇ ਆ ਡੱਬੇ ਇੱਥੇ। ਜਦੋਂ ਆਪਾਂ ਪੂਰੀ ਸੈਟਿੰਗ ਕਰ ਲਈ ਤੁਹਾਨੂੰ ਫਿਰ ਦਿਖਾਉਂਦੇ ਆ।
ਚੱਕ ਜਾਣਾ।
ਦੇ ਲਓ ਜੀ ਸਾਰੀ ਗਿੱਠੀ ਉੱਪਰੋਂ ਜਿਹੜੇ ਸਾਰਾ ਸਮਾਨ ਚੱਕ ਕੇ ਉੱਪਰੋਂ ਹੁਣ ਜਾਲਾ ਵਗੈਰਾ ਲਾਣਾ ਆ ਜਿਹੜਾ ਰਹਿੰਦਾ ਖੁੰਦਾ ਆ। ਮਤਲਬ ਸਾਡੇ ਜਾਲਾ ਇਦਾਂ ਹੁੰਦਾ ਤਾਂ ਹੈ ਨਹੀਂ ਇੰਨਾ, ਜਿਹੜਾ ਹੁਣ ਮਾੜਾ ਮੋਟਾ ਹੋਇਆ ਇਹ ਆਪਾਂ ਲਾ ਦੇਣਾ ਆ। ਤੇ ਥੋੜਾ ਥੋੜਾ ਆ, ਕਿਉਂਕਿ ਆਪਾਂ ਡੇਲੀ ਜਦੋਂ ਸਫਾਈ ਕਰੀਦੀ ਆ ਆਪਾਂ ਉੱਪਰ ਵੀ ਇਦਾਂ ਝਾੜੂ ਲਾ ਦੇਈਦਾ ਆ। ਤੇ ਹੁਣ ਆਹ ਥੋੜਾ ਜਿਹਾ ਫੇਰ ਲੱਗ ਗਿਆ, ਇਹਨੂੰ ਆਪਾਂ ਫੇਰ ਲਾ ਦੇਣਾ। ਬਸ ਹੁਣ ਇਹ ਕੰਮ ਕਰਕੇ ਰਸੋਈ ਦਾ ਕਰਕੇ, ਕਿਉਂਕਿ ਅੱਜ ਆਪਾਂ ਕੱਪੜੇ ਧੋਣੇ ਸੀਗੇ ਤੇ ਥੋੜੇ ਦਿਨਾਂ ਦੇ ਪਏ ਸੀਗੇ ਕੱਪੜੇ, ਤੇ ਆਪਾਂ ਕੱਪੜੇ ਧੋਣੇ ਸੀਗੇ ਤੇ ਲਾਈਟ ਚਲ ਗਈ। ਪਹਿਲਾਂ ਤਾਂ ਸਵੇਰ ਦੀ ਸੀਗੀ ਲਾਈਟ, ਕੱਲ ਤਾਂ ਸਵੇਰ ਦੀ ਸੀਗੀ ਲਾਈਟ ਤੇ ਉਦੋਂ ਫਿਰ ਆਪਾਂ ਉੱਠੇ ਲੇਟ ਕਿਉਂਕਿ ਮੀਂਹ ਵਗੈਰਾ ਬਹੁਤ ਪੈਂਦਾ ਪਿਆ ਸੀਗਾ। ਤੁਸੀਂ ਦੇਖ ਸਕਦੇ ਹੋ ਮੀਂਹ ਪੈਂਦਾ ਪਿਆ, ਮੈਂ ਇੱਧਰ ਇਹਦੇ ਨੀਚੇ ਖੜੀ ਹੋਈ ਆ। ਤੇ ਕੋਲਡ ਫੀਵਰ ਵਗੈਰਾ ਹਟਣ ਨਹੀਂ ਦਿਆ ਮੈਨੂੰ, ਹਜੇ ਇਦਾਂ ਹੀ ਆ, ਤੇ ਇਹਨੂੰ ਇਗਨੋਰ ਕਰਿਓ। ਤੇ ਬਸ ਆਪਾਂ ਥੋੜਾ ਜਿਹਾ ਕੰਮ ਕਰ ਲਈਏ, ਸਫਾਈ ਵਗੈਰਾ ਕਰ ਲਈਏ। ਵਿਕਰਮ ਆਪਣੀ ਲੈਣ ਗਏ ਆ ਡਾਈਟ, ਤੇ ਜਦੋਂ ਆਉਂਦੇ ਆ ਉਹ ਕਰਦੇ ਆ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਤੇ ਮੰਮਾ ਜਿਹੜੇ ਆ ਮੈਟ ਧੋ ਕੇ ਲੈ ਕੇ ਆਏ ਆ, ਦੇਖੋ, ਆਹ ਦੇਖੋ, ਆਹ ਦੇਖੋ ਜੀ ਕਿੰਨੇ ਸੋਹਣੇ ਲਿਸ਼ਕਦੇ। ਧਿਆਨ ਨਾਲ।
ਲਿਆ ਹੁਣ ਮੈਨੂੰ ਫੜਾ।
ਕੀ ਮੰਮਾ ਫੜਾਵਾਂ?
ਉਹ ਮਾਂਜਾ ਜਿਹਾ।
ਇੱਕ ਮਿੰਟ ਮੰਮਾ, ਜਾਲੇ ਵੀ ਮੈਂ ਕਹਿੰਦੇ ਪਹਿਲਾਂ ਉੱਪਰੋਂ ਲਾ ਦਿੰਦੇ ਨਾ।
ਇਹ ਸਾਫ਼ ਕਰ। ਉਹੀ ਲੱਗੀ ਮੈਂ ਉਹੀ ਤਾਂ ਹੀ
ਮੈਂ ਕਿਹਾ ਉਦਾਂ ਸਾਡੇ ਇੰਨੇ ਜਾਲੇ ਹੁੰਦੇ ਨਹੀਂ ਹੈਗੇ, ਨਾਲੋਂ ਨਾਲ ਜਦੋਂ ਸਫਾਈ ਕਰੀਦੀ ਆਪਾਂ ਉਦੋਂ ਹੀ ਝਾੜੂ ਲਾ ਦੇਈਦਾ।
ਨਹੀਂ, ਮਾੜਾ ਮਾੜਾ ਹੀ ਆ ਕਿਤੇ ਉਹ ਵੀ ਵਿਆਹ ਬਿੱਲ ਦੇ ਕਰਕੇ ਹੀ ਹੋਇਆ।
ਮਾੜਾ ਮਾੜਾ ਹੀ ਆ। ਹਾਂ, ਇਹ ਬੜਾ ਇੱਕ ਮੰਮਾ ਉਹਦੇ ਇੱਥੇ ਕੁ ਲੱਗਾ।
ਹਾਂ,
ਭਾਂਡਿਆਂ ਤੋਂ ਕੋਈ ਚੀਜ਼ ਪਾ ਦੇਣੀ ਸੀ ਨਾ।
ਹੁਣ ਧੋਣੇ ਹੀ ਪੈਣੇ ਆਪਾਂ ਨੂੰ। ਹੁਣ ਖਲਾਰਾ ਦਾ ਪਾ ਲਿਆ ਤੇ ਕੱਪੜਿਆਂ ਦਾ ਵੀ ਪਿਆ।
ਹਾਂ, ਜਦੋਂ ਇੱਕ ਵਾਰੀ ਖਲਾਰਾ ਪੈ ਜਾਂਦਾ ਨਾ, ਅ- ਪਾਇਆ ਕੱਪੜਿਆਂ ਦਾ ਖਲਾਰਾ ਸੀਗਾ ਤੇ ਦੇਖਲੋ ਘਰ ਕਿਹੜਾ ਲਿਆ।
ਉਹ ਲਾਈਟ ਚਲੀ ਗਈ।
ਉਹ ਲਾਈਟ ਚੱਲ ਗਈ। ਮੰਮੀ ਮੰਮੀ ਡਿੱਗ ਜਾਣਾ ਸੀ।
ਆਹ ਡਿੱਗਣ ਸਿਰ ਚ ਨਾ ਵੱਜਦਾ ਕਿਤੇ ਡਿੱਗੂ, ਪੈਰ ਤੇ ਵੱਜਣਾ ਹੀ ਮੇਰੇ।
ਬਲਬ ਕਿੰਨਾ ਗੰਦਾ ਨਾ।
ਇਹ ਕਾਲੋ ਨਾ ਆਪ ਗੈਸ ਨਹੀਂ ਚੱਲਦਾ
ਹਮ ਆ ਜਾ ਮੰਮਾ ਇੱਧਰਲੀ ਛੱਤ ਤੇ ਉੱਪਰ ਆ ਦੇ, ਇੱਧਰਲੀ ਸਾਈਡ, ਤੁਹਾਡੇ ਵਾਲੀ ਸਾਈਡ ਆ ਦੇ ਉੱਪਰ।
ਹੈ।
ਹਾਂ ਬਾ
ਉਹ ਖੁੰਝਾ ਆ, ਹੁਣ ਬਾਅਦ ਚ ਕਰਨਾ ਪੈਣਾ ਹਨਾ।
ਠੀਕ ਆ, ਠੀਕ ਆ।
ਇੱਥੋਂ ਕਰ ਲਾ।
ਚਲ ਜੀ, ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ ਜਦੋਂ ਆ ਪੂਰੀ ਕਲੀਅਰ ਇੱਥੋਂ ਹੋ ਗਈ। ਬਾਏ ਬਾਏ। ਦੇਖੋ ਜੀ, ਸਾਡੇ ਸਾਰੇ ਡੱਬੇ ਦੇਖ ਸਕਦੇ ਆ ਤੁਸੀਂ ਕਿਵੇਂ ਰੱਖੇ ਆ। ਸੈਟਿੰਗ ਦੱਸਿਓ ਕਿੱਦਾਂ ਦੀ ਲੱਗਦੀ ਆ। ਤੇ ਜਿਹੜੀ ਨੀਚੇ ਸਫਾਈ ਕਰਦੇ ਪਏ ਉਹ ਹਜੇ ਆਪਾਂ ਕਰਦੇ ਪਏ ਆ, ਇਧਰੋਂ ਵੀ ਸਾਰੀ ਸਫਾਈ ਕਰਦੇ ਪਏ ਆ। ਮੰਮਾ ਨੇ ਧੋਲੇ ਸਾਰੇ ਭਾਂਡੇ ਤੇ ਮੈਂ ਜਿਹੜਾ ਇਧਰੋਂ ਖਲਾਰਾ ਵਗੈਰਾ ਸਾਰਾ ਚੱਕਤਾ, ਇਧਰੋਂ ਡਰਮੀਆਂ ਵਗੈਰਾ ਸਹੀ ਤਰ੍ਹਾਂ ਰੱਖ ਦਿੱਤੀਆਂ ਆ। ਤੇ ਬਾਕੀ ਜਿਹੜਾ ਆਪਣਾ ਕੰਮ ਆ ਹੁਣ ਆਪਾਂ ਕਰਨ ਲੱਗੇ ਆ ਕਮਰਾ ਸਾਫ਼। ਮੰਮਾ ਨੇ ਕਰ ਲੈਣਾ ਆਹ ਭਾਂਡੇ ਮਾਂਜ ਕੇ, ਤਾਂ ਸਿਰਫ ਮੈਂ ਆਹ ਚੱਕ ਦੇਵਾਂ ਸਮਾਨ ਜਿਹੜਾ ਬਹੁਤ ਜ਼ਿਆਦਾ ਐਕਸਟਰਾ ਸੀਗਾ। ਤੇ ਬਸ ਫੇ ਆਪਾਂ ਥੋੜੇ ਟਾਈਮ ਤੱਕ ਹੋ ਜਾਣਾ ਫ੍ਰੀ। ਸੋ ਆਪਾਂ ਕਰਦੇ ਆਂ ਗੱਲਬਾਤ ਤੁਹਾਡੇ ਨਾਲ। ਲਓ ਜੀ, ਸਾਡੇ ਘਰੇ ਆਏ ਹੋਏ ਦੀਦੀ ਤੇ ਲੱਗੇ ਆਪਾਂ ਇਹਨਾਂ ਨੂੰ ਚਾਹ ਪਿਲਾਉਣ। ਮੰਮਾ ਦਾ ਸੂਟ ਸਟਿਚਿੰਗ ਕਰਨਾ ਦਿੱਤਾ ਹੋਇਆ ਸੀਗਾ ਤੇ ਇਸ ਕਰਕੇ ਮੰਮਾ ਸੂਟ ਪਵਾਉਣ ਲਈ ਦਿਖਾਉਣ ਆਏ ਸੀਗੇ।
ਕੱਪੜੇ ਬਹੁਤ ਧੋਵਾਂ ਤੇ ਅੱਜ ਜਾਣਾ ਨੀ, ਅਲਮਾਰੀਆਂ ਲੱਗਣ।
ਸੂਟ ਦੀ ਫਿਟਿੰਗ ਬਹੁਤ ਸੋਹਣੀ ਆਈ ਆ, ਬਹੁਤ ਸੋਹਣਾ ਲੱਗਾ ਸੂਟ ਅੰਮਾ, ਵਧੀਆ ਲੱਗਾ।
ਬਹੁਤ ਸੋਹਣਾ ਲੱਗਾ ਵੈਸੇ ਮੈਨੂੰ। ਚਾਚੀ ਨੂੰ ਅੱਧੀ ਬਾਂਹ ਸੀ ਕੇ ਦਿਆ ਕਰੋ, ਕਦੇ ਵੀ ਪੌਣੀ ਬਾਂਹ ਨੀ ਸਵਾ ਕੇ
ਉਹਦੀ ਆਪ- ਉਹਦੀ ਆਪਾਂ ਕਟਾ ਦੇਣੀ ਬਾਹਾਂ
ਕਿਹਦੀਆਂ?
ਚਾਚੀ ਨਾ ਪੌਣੀ ਬਾਂਹ ਚ ਢਿੱਲੀ ਲੱਗਦੀ ਆ।
ਜਿਹੜੇ ਮੈਂ ਦੋ ਸਮਾਏ ਆ।
ਜਿਹੜੇ ਸਮਾਏ ਨੀ
ਹੂੰ ਹੂੰ
ਉਹ ਉੱਪਰੋਂ ਸਮਾਇਆ ਇੱਕ ਸੂਟ ਜਿਹੜਾ ਮੈਂ ਐਤਕੀ।
ਉਹ ਅੱਧੀ ਬਾਂਹ ਕਰਾ ਦੇਣੀ। ਦੋ ਸਮਾਏ ਮੈਂ ਉੱਪਰ।
ਹਾਂ, ਉਹ ਜਿਹੜੀ ਪੌਣੀ ਬਾਂਹ ਨਾ ਚਾਚੀ, ਝੱਲੀ ਲੱਗਦੀ ਮੇਰੀ ਮੰਮਾ ਨੂੰ ਵੀ ਨੀ ਜੱਚਦੀ।
ਹਾਂ।
ਹਾਂ।
ਆ ਦੇਖੋ ਜੀ ਸਾਡਾ ਗੇਟ ਕਿੱਦਾਂ ਖੜਕਣ ਦਿਆ, ਜਿੱਦਾਂ ਕੋਈ ਬਾਹਰ ਆਇਆ ਹੁੰਦਾ।
ਇਹਨੂੰ ਖਾ ਲਾ।
ਮੈਂ ਅੱਜ ਤਿੰਨ ਵਾਰੀ ਭੁਲੇਖਾ ਪਿਆ ਮੈਨੂੰ ਨਾ ਕੋਈ ਆ ਗਿਆ ਬਾਹਰ।
ਉਹ ਗੇਟ ਖੜਕਦਾ।
ਹੂੰ। ਚਲੋ ਜੀ, ਆਪਾਂ ਲੱਗੇ ਹੁਣ ਚਾਹ ਪੀਣ ਤੇ ਨਾਲ ਖਾਣ ਲੱਗੇ ਹਾਂ ਜਲੇਬੀਆਂ।
ਆਹ ਪੀ ਲਾ ਤੂੰ ਵੀ। ਉਹ ਤਾਂ ਆਪਣੇ ਲਈ ਤੇ ਉਹ ਤੂੰ ਪੀਂਦੀ ਥੋੜੀ ਹੈ।
ਲਓ ਜੀ, ਮਾਮੇ ਹੁਣੀ ਪਹੁੰਚ ਚੁੱਕੇ ਆ ਘਰੇ। ਆ ਜਾਓ ਮਾਮਾ ਜੀ। ਉਹ ਕੌਣ ਜੀ? ਮਾਮਾ ਜੀ ਹੁਣੀ ਆ ਚੱਕਿਆ, ਆਪਾਂ ਦੇਣ ਲੱਗੇ ਆ ਪਾਣੀ। ਤੇ ਸਾਡੇ ਜਿਹੜੇ ਕੱਪੜਿਆਂ ਨੂੰ ਇਗਨੋਰ ਕਰਿਓ, ਮੰਮਾ ਕੱਪੜੇ ਧੋਂਦੇ ਪਏ ਆ। ਆ ਇੰਨੇ ਕੱਪੜੇ ਧੋ ਲਏ ਆ ਤੇ ਉਧਰ ਥੋੜੇ ਉਹ ਧੋਤੇ ਆ। ਤੇ ਹਲੋ ਮਾਮਾ ਜੀ ਪਾਣੀ। ਹੋਰ ਸੁਣਾਓ? ਉਹ ਮਾਮਾ ਜੀ ਦੇਖਿਓ ਭਲਾ ਆ ਗਿਆ ਘੁੰਮ ਕੇ। ਉਦੋਂ ਦੀਆਂ ਇਹਨੇ ਕਾਲੀਆਂ ਪਾਈਆਂ ਹੋਈਆਂ ਸੀ, ਕਾਲੀਆਂ ਇੰਨੀਆਂ ਪਾਈਆਂ ਆ ਦੇ ਲੋ। ਇਹ ਹੁਣ ਕੀ ਕਰਨ ਲੱਗੇ ਫੇਰ?
ਹੁਣ ਬੰਨ ਲਓ ਮੈਂ ਇੱਥੋਂ।
ਬੰਨ ਲਓ। ਇਹ ਕੱਲ ਇੰਨੀ ਹਵਾ ਚੱਲਦੀ ਨਾ ਰਾਤ ਦੀ, ਖੜਖੜਾਣ ਕੇ ਵੱਜਦਾ।
ਇਹਦੇ ਵਿੱਚ ਤਾਰ ਲਗਾ ਦੇ ਲੋਹੇ ਦੀ, ਲੋਹੇ ਦੀ ਤਾਰ ਨਹੀਂ ਹੁੰਦੀ ਤਾਰ, ਉਹ ਲਗਾ ਕੇ ਬੰਨ।
ਬਿਕਾ ਥੋੜੇ ਉੱਪਰ ਨੂੰ ਕਰ ਦੋ। ਹਾਂਜੀ, ਰੱਖੀ ਚਾਹ।
ਮੈਂ ਤੈਨੂੰ ਫੋਨ ਕਰਦਾ ਸੀ, ਤੇਰਾ ਫੋਨ ਨਹੀਂ ਚੱਕ ਹੋਇਆ ਹੈ ਪ੍ਰੀਤ।
ਆਹ ਦੇਖੋ। ਮੈਨੂੰ
ਹਮ, ਤੇ ਹੋਰ ਕਿਹਨੂੰ ਕੀਤੇ ਮੈਂ?
ਮੈਨੂੰ ਪਤਾ ਹੀ ਨਹੀਂ
ਹਮ, ਪਤਾ ਨਹੀਂ।
ਕਿਹੜੇ ਉਹ ਦੂਜੇ ਫੋਨ ਤੇ।
ਦੋਨਾਂ ਦੇ।
ਇਹ ਤਾਂ ਤੁਹਾਨੂੰ ਪਤਾ ਹੋਣਾ ਹੀ ਨਹੀਂ ਸੀ, ਵਾਈਫਾਈ ਬੰਦ ਸੀਗਾ।
ਬਸ ਵੇ।
ਵਾਈਫਾਈ ਸਾਡਾ ਬੰਦ ਹੋਇਆ ਪਿਆ ਕਿਉਂਕਿ ਸਾਡਾ ਜਿਹੜਾ ਬੋਰਡ ਹੈ ਉਧਰ ਲੱਗਾ ਹੋਇਆ।
ਤਾਰ ਯਾਰ ਲਿਆਉਣੀ
ਕਾਂ ਵੀ ਵਿਚਾਰੇ ਤੋਂ ਉਹ ਨਹੀਂ ਹੋਣ ਦਿਆ, ਕਾਂ ਵੀ ਵਿਚਾਰੇ ਜਾ ਨਹੀਂ ਹੁੰਦੇ ਆ, ਹਵਾ ਇੰਨੀ ਚੱਲਣ ਦਈ ਆ।
ਹੈ।
ਲਓ ਜੀ, ਅੱਜ ਮਾਮਾ ਜੀ ਹੁਣੀ ਆ ਚੁੱਕੇ ਆ ਘਰੇ ਤੇ ਮਨਵੀਰ ਸਾਡਾ ਜਿਹੜਾ ਆ ਨੰਨੂ ਨੂੰ ਖਿਲਾਉਂਦਾ ਪਿਆ ਆ ਚੌਲ, ਤੁਸੀਂ ਦੇਖ ਸਕਦੇ ਆ। ਇਹ ਕਿਹਦਾ ਕਾਕਾ ਆ? ਨੰਨੂ ਦਾ ਕਾਕਾ ਆ ਇਹ। ਇਹ ਨੰਨੂ ਦਾ ਕਾਕਾ ਇਹ ਨੰਨੂ ਕਹਿੰਦਾ ਨਾ ਮੇਰਾ ਕਾਕਾ ਆ। ਤੇ
ਇਹ ਗਿਆ ਸੀ ਲਾਂਬੜੇ, ਇਹ ਲਾਂਬੜੇ ਗਿਆ।
ਮਾਮਾ ਜੀ ਵਿਕਰਮ ਹੁਣੀ ਗਏ ਹੋਏ ਆ ਸਮਾਨ ਲੈਣ ਤੇ ਆਟਾ ਵਗੈਰਾ ਖਤਮ ਹੋ ਗਿਆ ਸੀ। ਕਣਕ ਹੁਣ ਚਕਾਈ, ਕਣਕ ਹੁਣ ਲੈ ਕੇ ਆਣੀ ਆ। ਕਣਕ ਉੱਥੋਂ ਦੇ ਕੇ ਫਿਰ ਆਟਾ ਚੱਕ ਕੇ ਲੈ ਕੇ ਆਣਾ ਆ। ਤਾਂ ਬਾਕੀ ਮਨਵੀਰ ਕਿੱਦਾਂ, ਠੀਕ ਆ? ਹੁਣ ਆਪਾਂ ਬਣਾਉਣੀ ਆ ਰੋਟੀ ਤੇ ਚਾਹ ਵਗੈਰਾ ਆਪਾਂ ਪਿਲਾ ਦਿੱਤੀ ਸੀਗੀ। ਤੇ ਹਾਂ, ਕੀ ਆਟਾ? ਆਟਾ ਕਿੱਥੋਂ ਲਿਆਉਣਾ? ਆਟਾ ਕਿੱਥੋਂ ਲਿਆਉਣਾ? ਪਾਪਾ ਲੈਣ ਗਏ? ਅੱਛਾ ਠੀਕ ਆ।
ਜਿੱਦ ਬਹੁਤ ਕਰਦਾ ਮਾਮਾ ਇਹ, ਬੜੀ ਜਿੱਦ ਕਰਦਾ।
ਹਾਂ, ਉਹ ਜਦ ਨਾ ਕਰਿਆ ਕਰ ਗੁੱਗੂ।
ਰਾਤ ਵੀ ਇਹਨੇ ਇੰਨਾ ਤੰਗ ਕੀਤਾ ਨਾ, ਕਹਿੰਦਾ ਕਿ ਜੇ ਅਸੀਂ ਟੀਵੀ ਲਾ ਲਈਏ ਨਾ, ਸਾਨੂੰ ਇਹਨੇ ਟੀਵੀ ਥੋੜਾ ਦੇਖਣ ਦੇਣਾ, ਇਹਨੇ ਕਹਿਣਾ ਕਿ ਮੈਂ ਹੀ ਦੇਖਣੀ। ਮੈਨੂੰ ਪੁਸ਼ਪਾ ਕਰਕੇ ਦਿਖਾ ਦੇ। ਬਰੋਕਲੀ ਖਵਾਉਂਦਾ
ਨਹੀਂ ਆਨੇ।
ਨਹੀਂ ਖਾਣੀ? ਕੀ ਕਹਿੰਦਾ, ਨਹੀਂ ਖਾਣੀ ਹੈ ਮਨਵੀਰ? ਮੰਨੂ ਕਾਕਾ ਹੀ ਕਹਿੰਦਾ ਨਹੀਂ ਖਾਣੀ। ਮੰਨੂ ਮੇਰੀ ਗੱਲ ਸੁਣ, ਪੁਸ਼ਪਾ ਕਰਕੇ ਦਿਖਾ ਦੇ ਮਾਮੇ ਨੂੰ। ਮ- ਮੰਨੂ ਮਾਮੇ ਨੂੰ ਪੁਸ਼ਪਾ ਕਰਕੇ ਦਿਖਾ ਦੇ। ਸ਼ੀਸ਼ੀ ਕਰਦਾ, ਪਹਿਲਾਂ ਚੀਜ਼ ਖਾ ਲੈਂਦਾ ਫਿਰ ਕਰੂਗਾ ਸ਼ੀਸ਼ੀ। ਲਓ ਜੀ, ਆਪਾਂ ਲੱਗੇ ਆ ਰੋਟੀ ਬਣਾਉਣ। ਮੰਮਾ ਨੂੰ ਲੱਗੀ ਆ ਭੁੱਖ ਤੇ ਮੰਮਾ ਨੂੰ ਮੈਂ ਰੋਟੀ ਬਣਾ ਕੇ ਦੇ ਦੇਵਾਂ। ਸਾਗ ਸਾਡਾ ਬਣਿਆ ਹੋਇਆ ਆ ਤੇ ਸਾਗ ਜਿਹੜਾ ਸੀਗਾ ਉਹ ਅਸੀਂ ਸਿਰਫ ਅੱਜ ਤੜਕ ਤੜਕਿਆ ਸੌਰੀ, ਤੇ ਬਸ ਇਹਨੂੰ ਆਪਾਂ ਹੁਣ ਗਰਮ ਕਰਨਾ ਆ। ਗਰਮ ਕਰਕੇ ਫਿਰ ਆਪਾਂ ਰੋਟੀ ਲੱਗੇ ਆ ਖਾਣ, ਕਿਉਂਕਿ ਭੁੱਖ ਲੱਗੀ ਹੋਈ ਆ, ਸਵੇਰ ਦੀ ਰੋਟੀ ਨਹੀਂ ਖਾਧੀ ਕਿਉਂਕਿ ਕੰਮ ਨੂੰ ਲੱਗੇ ਹੋਏ ਸੀਗੇ, ਕੰਮ ਨੂੰ ਸਾਰੇ ਲੱਗੇ ਹੋਏ ਸੀ, ਮੰਮਾ ਵੀ, ਮੈਂ ਵੀ। ਇਸ ਕਰਕੇ ਹੁਣ ਮੈਂ ਲੱਗੀ ਆ ਰੋਟੀ ਬਣਾਉਣ। ਰੋਟੀ ਬਣਾ ਕੇ ਫਿਰ ਹੋ ਜਾਈਏ ਫ੍ਰੀ, ਤੇ ਫਿਰ ਜਦੋਂ ਬਿੱਕਰ ਮੁਨੀ ਆਉਂਦੇ ਆ ਤੇ ਕਿਉਂਕਿ ਥੋੜ੍ਹਾ ਜਿਹਾ ਆਟਾ ਪਿਆ ਸੀ, ਉਹਦੀ ਆਪਾਂ ਰੋਟੀ ਹੁਣ ਬਣਾ ਲੈਣੀ ਆ। ਤੇ ਜਦੋਂ ਬਾਕੀ ਆਟਾ ਲੈ ਕੇ ਆਉਣਗੇ ਫਿਰ ਉਹਦਾ ਆਟਾ ਗੁੰਨ ਵਗੈਰਾ ਗੁੰਨ ਗੁੰਨ ਕੇ ਰੋਟੀ ਪਾਣੀ ਆਪਾਂ ਬਣਾਵਾਂਗੇ, ਕਿਉਂਕਿ ਮਾਮੇ ਹੁਣੀ ਖਾ ਕੇ ਆਏ ਸੀਗੇ। ਮਾਮਾ ਜੀ ਹੁਣੀ ਖਾ ਕੇ ਆਏ ਸੀਗੇ, ਉਹਨਾਂ ਨੂੰ ਪੁੱਛਿਆ ਸੀ ਵੀ ਰੋਟੀ ਹੁਣ ਬਣਾ ਦਈਏ, ਉਹ ਕਹਿੰਦੇ ਕਿ ਹਜੇ ਨਹੀਂ ਖਾਣੀ। ਤਾਂ ਵੀ ਅਸੀਂ ਉਹ ਖਾ ਕੇ ਆਏ ਆ, ਉਹ ਕੀ ਚਾਟ ਪਾਪੜੀ, ਤੇ ਚਾਟ ਪਾਪੜੀ ਖਾ ਕੇ ਆਏ ਆ। ਫਿਰ ਜਦੋਂ ਕਹਿਣਗੇ ਆਪਾਂ ਉਦੋਂ ਰੋਟੀ ਇਹਨਾਂ ਨੂੰ ਬਣਾ ਦਾਂਗੇ। ਤੇ ਹੁਣ ਰੋਟੀ ਖਾ ਲਈਏ, ਮੰਮਾ ਨੂੰ ਵੀ ਖਵਾ ਦਈਏ, ਆਪ ਵੀ ਖਾ ਲਵਾਂ ਮੈਂ, ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਆ। ਤੇ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ ਰੋਟੀ ਪਾਣੀ ਖਾ ਖੂ ਕੇ।
ਮੈਂ ਨੀ ਕੀ ਇੱਕ ਤਾਂ ਇਹਦਾ ਮੁੰਡਾ ਰਹਿ ਗਿਆ ਨਾ, ਕੀ ਇਹਦੀ
ਲੋ ਜੀ, ਕੀ ਕਰੀ ਜਾਂਦੀ ਪ੍ਰੀਤ?
ਅਨਾਰ
ਲੜਾਈ। ਮੈਂ ਕਿਹਾ ਤੂੰ ਦੇਖ ਜੇ ਮੁੰਡੇ ਨੂੰ ਕੱਲ ਨੂੰ ਕੁਛ ਹੋ ਗਿਆ,
ਅਨਾਰ
ਖਾਣਾ।
ਕਹਿਣਾ ਇਹਨੀ ਕਾਲਾ ਪਾਈ ਹੋ ਸੀ।
ਅੱਛਾ।
ਇਹ ਬੁੜੀ ਵੀ ਨੀ ਸਮਝਦੀ ਗੱਲ ਨੂੰ।
ਓਏ ਹੋਏ,
ਓਏ ਕੰਮ ਵੱਧ ਗਿਆ।
ਆਹੋ, ਕਿ ਐਵੇਂ ਕੱਲ ਨੂੰ ਵਿਚਾਰਾ ਉਹ ਬਿਮਾਰ ਠਮਾਰ ਰਹਿੰਦਾ ਮੁੰਡਾ।
ਕੰਮ ਵੱਧ ਗਿਆ।
ਇਹ ਰਸਾ ਤਾਂ ਹੈ ਨਹੀਂ, ਕੀ ਖਾਣ ਲੱਗੀ ਤੂੰ ਕੱਢ ਕੇ?
ਹੈਂ।
ਰਸਤਾ ਹੀ ਹੈ ਨਹੀਂ, ਸੁੱਕਾ ਪਿਆ।
ਨਾ, ਇਹ ਕੀ ਮਤਲਬ ਹੋਇਆ ਗਈ ਨੂੰ ਉਹਦੀ ਕੁੜੀ ਆ, ਉਹਨੇ ਜਾਣਾ ਨੀ।
ਹੂੰ, ਕਿੰਨਾ ਰਸ ਆ।
ਗਾਂ ਗਰਮੀ ਵਾਸਤੇ ਰੱਖ ਲਾ, ਸੁਕਾ ਕੇ ਇਹਨੂੰ ਚਟਨੀ ਬਣਾਉਣ।
ਆਹ
ਮੈਂ ਹੁਣ ਰਾ- ਆਪਾਂ ਤਾਂ ਰਾਣੋ ਨੂੰ ਇੱਕ ਵਾਰੀ ਮੈਂ ਪੁੱਛ ਕੇ ਹੁਣ ਦੱਸ ਦੇਣਾ ਆ ਵੀ ਰਾਣੋ ਤੂੰ ਮੈਨੂੰ ਇਹ ਦੱਸ ਕਿ ਪਹਿਲਾਂ ਮੀਤੇ ਦੀ ਕਰਾਉਣੀ ਆ ਕਿ ਆਪਣੇ ਵੀ
ਯੰਮੀ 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 ਯੰਮੀ।
ਲੋ ਜੀ, ਇੱਧਰ ਮੇਲੀਆਂ ਤੋਂ ਲੜਾਈ।
ਤੋਤੇ ਦੀ ਕਰਾਉਣੀ ਆ ਨਾ।
ਭਾਂਡੇ ਖਾ ਕੇ ਦੇਖ ਮਾੜਾ ਜਿਹਾ।
ਵਿਆਹ ਦੇ ਗੁਲਗੁਲੇ, ਵਾਹ ਜੀ ਵਾਹ।
ਖਾ ਕੇ ਦੇਖ।
ਤਾਂ ਦੇਖ ਲੈਂਦੇ ਆ ਕੀ ਕਹਿੰਦੇ ਇਹ।
ਪਾ ਦੇ ਸਟੋਰੀ।
ਹੂੰ
ਕਿੱਦਾਂ ਵਧੀਆ?
ਸੱਟਿਆ ਪੱਕੇ ਆ ਗੁੜ ਵਾਲੇ ਆ।
ਹੂੰ ਮਿੱਠਾ ਘੱਟ ਲੱਗਦਾ।
ਗਰਮ ਕਰਕੇ ਲੱਗਦਾ।
ਹਾਂ।
ਪਾਣੀ ਕਰਕੇ ਲੱਗ।
ਰਿਸ਼ਤੇਦਾਰ ਉਹਨੇ ਪਾਣੀ ਦਾ।
ਉਹ ਜੀ ਆਪਣੇ ਬ੍ਰਦਰ ਦਾ ਸੀਗਾ ਮਾਈਆਂ ਅੱਜ ਤੇ ਉਹਦਾ ਆਪਾਂ ਮਾਈਆਂ ਲਾਤਾ ਫਿਲਹਾਲ, ਮਾਈਆਂ ਲਾ ਕੇ ਹੋ ਗਿਆ ਵਿਹਲੇ। ਹੁਣ ਗੱਡੀ ਚੱਲੀ ਆ ਘਰ ਵੱਲ ਨੂੰ। ਤੇ ਸੋ ਮਾਈਏ ਦੇ ਵਿੱਚ ਮਾਈਏ ਤੇ ਕੀਤਾ ਬਹੁਤ ਜ਼ਿਆਦਾ ਇੰਜੋਏ। ਤੇ ਉਹ ਜਿਹੜਾ ਮਾਈਏ ਦੇ ਕਲਿੱਪ ਸੀ ਵੀ ਉਹ ਥੋੜੇ ਜਿਹੇ ਮੈਂ ਹਨਾ ਸਨੈਪਚੈਟ ਤੇ ਪਾ ਦਿੱਤੇ ਆ ਦੋਸਤੋ, ਤੁਸੀਂ ਉੱਥੇ ਜਾ ਕੇ ਆਪਾਂ ਨੂੰ ਦੇਖ ਸਕਦੇ ਆ। ਸਨੈਪਚੈਟ ਦੀ ਆਈਡੀ ਵਿਕਰਮ ਨੱਬੇ ਬਾਹਠ ਹੈ ਜੀ, ਸਨੈਪਚੈਟ ਦੇ ਵਿਕਰਮ ਨੱਬੇ ਬਾਹਠ, ਉੱਥੇ ਜਾ ਕੇ ਚੈੱਕ ਕਰ ਲਓ ਵਲੋਗ ਉਹ ਕਲਿੱਪ। ਤੇ ਬਾਕੀ ਛਣ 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 ਘੁੰਗਰੂ ਕਹਿੰਦੇ ਕਰਦੇ ਪਏ ਨੇ ਹੱਥਾਂ 'ਚ। ਤੇ ਹੁਣ ਚੱਲੇ ਆ ਆਪਾਂ ਮਾੜਾ ਜਿਹਾ ਘਰੇ। ਤੇ ਕਹਿੰਦੇ ਲੱਡੂ ਦੂਜੇ ਦੇ ਹੱਥਾਂ ਚੰਗਾ ਲੱਗਦਾ, ਆਪ ਖਾਈਏ ਤੰਗ ਕਰਦਾ। ਉੱਥੇ ਮੈਨੂੰ ਕਹੀ ਜਾਣ ਭਰਾਵਾ, ਮੈਂ ਕਿਹਾ ਮੇਰਾ ਤਾਂ ਵਿਆਹ ਹੋਇਆ ਆ, ਮੈਨੂੰ ਕੀ ਤੰਗ ਕਰਨਾ, ਇਹ ਸਾਨੂੰ ਤੰਗ ਕਰ ਕਰਕੇ ਹਟ ਗਿਆ ਹਨਾ। ਤੇ ਸੋ ਹੁਣ ਕਰਦੇ ਆਂ ਗੱਲਬਾਤ ਘਰੇ ਜਾ ਕੇ ਤੁਹਾਡੇ ਨਾਲ, ਬਣੇ ਰਹੋ ਬਲੌਗ ਦੇ ਨਾਲ।
ਆਪਾਂ ਲੱਗੇ ਆ ਕੱਪੜੇ ਸੁੱਕਣੇ ਪਾਉਣ, ਜਿਹੜੇ ਕੱਪੜੇ ਸੀਗੇ ਧੋਤੇ ਹੋਏ ਸੀਗੇ ਮੰਮਾ ਨੇ, ਉਹ ਲੱਗੀ ਆ ਕੱਪੜੇ ਸੁੱਕਣੇ ਪਾਉਣ। ਆ ਦੇਖ ਲਓ। ਤੇ ਰੋਟੀ ਰੂਟੀ ਬਣਾ ਕੇ ਦੇਤੀ ਆ ਤੇ ਖਾ ਕੇ ਫੇਰ ਲੱਗ ਗਏ। ਤਾਂ ਹੁਣ ਕੱਪੜੇ ਜਿਹੜੇ ਆ ਪਾ ਦੇਵਾਂ। ਕੱਪੜੇ ਜਿਹੜੇ ਸੀਗੇ ਬਹੁਤ ਜ਼ਿਆਦਾ ਸੀਗੇ ਤੇ ਕੱਪੜੇ ਧੋ। ਅੱਜ ਮੈਂ ਦੋ ਵਾਰੀ ਡਿੱਗਣ ਲੱਗੀ ਸੀਗੀ, ਦੋ ਵਾਰੀ ਬਚੀ ਆ। ਦੋ ਵਾਰੀ ਇੱਥੇ ਡਿੱਗਣ ਲੱਗੀ ਸੀਗੀ ਤੇ ਚਲੋ ਕੋਈ ਨਾ। ਹੁਣ ਆਟਾ ਲੱਗੀ ਆ ਗੁੰਨਣ। ਦੋ ਵਾਰੀ ਇੱਥੋਂ ਡਿੱਗਣ ਲੱਗੀ ਸੀ, ਤੀਜੀ ਵਾਰੀ ਉੱਥੇ ਕੱਪੜੇ ਪਾਉਂਦੀ ਪਈ ਸੀ, ਉੱਥੇ ਡਿੱਗਣ ਲੱਗੀ। ਤੇ ਆ ਜਿਹੜੀ ਚੱਪਲ ਸੀ ਇਹ ਬਹੁਤ ਜ਼ਿਆਦਾ ਸਲਿੱਪ ਕਰਦੀ ਸੀਗੀ, ਮੈਨੂੰ ਪਤਾ ਨਹੀਂ ਸੀਗਾ ਤੇ ਬਹੁਤ ਔਖੀ ਬਚੀ ਆ। ਬਾਕੀ ਸੋ ਆਟਾ ਆਪਾਂ ਜਿਹੜਾ ਆ ਉਹਨੂੰ ਛਾਣ ਲਈਏ, ਛਾਣ ਕੇ ਫਿਰ ਆਪਾਂ ਗੁੰਨਾਂਗੇ, ਕਿਉਂਕਿ ਏਦਾਂ ਆਟੇ ਦਾ ਪਤਾ ਨਹੀਂ ਹੁੰਦਾ। ਦੇਖੋ ਜੀ, ਤੁਸੀਂ ਕਹਿੰਦੇ ਹੋ ਕਿ ਮੈਂ ਕਦੀ ਤੁਸੀਂ ਮੈਨੂੰ ਰੋਟੀ ਬਣਾਉਂਦੀ ਨੂੰ ਨਹੀਂ ਦੇਖਿਆ। ਮੈਨੂੰ ਰੋਟੀ ਬਣਾਉਂਦੀ ਨੂੰ ਤੁਸੀਂ ਤਾਂ ਦੇਖੋਗੇ ਕਿ ਮੈਂ ਜਦੋਂ ਜਦੋਂ ਮੈਂ ਵਲੌਗ ਬਣਾਉਂਦੀ ਆ ਨਾ, ਉਦੋਂ ਉਦੋਂ ਮੈਂ ਵਲੌਗ ਆਪਣਾ ਆਪ ਰੈਡੀ ਕਰਦੀ ਆ, ਹਨਾ। ਸੋ ਇਸ ਕਰਕੇ ਮੈਂ ਜਦੋਂ ਰੋਟੀ ਬਣਾਉਂਦੀ ਆ ਉਦੋਂ ਵਲੌਗ ਇੱਦਾਂ ਮੈਂ ਇੱਕ ਥਾਂ ਤੇ ਰੱਖ ਕੇ ਨਹੀਂ ਬਣਾ ਬਣਾ ਸਕਦੀ। ਤੇ ਹੁਣ ਅੱਜ ਮੈਂ ਇਸ ਕਰਕੇ ਲੱਗੀ ਆ ਬਣਾਉਣ। ਮੈਂ ਕਿਹਾ ਤੁਸੀਂ ਕਹਿੰਦੇ ਹੋ ਕਿ ਪ੍ਰੀਤੀ ਰੋਟੀ ਨਹੀਂ ਬਣਾਉਂਦੀ, ਪ੍ਰੀਤੀ ਇਹ ਨਹੀਂ ਕਰਦੀ, ਉਹ ਨਹੀਂ ਕਰਦੀ। ਸੋ ਇੱਦਾਂ ਦੀ ਵੀ ਗੱਲ ਨਹੀਂ ਹੈਗੀ, ਮੰਮਾ ਕੰਮ ਕਰਦੇ ਸੀਗੇ, ਮੈਂ ਇਸ ਕਰਕੇ ਕਿਹਾ ਸੋਚਿਆ ਕਿ ਮੈਂ ਆਪਣਾ ਆਹ ਕੰਮ ਕਰ ਲਵਾਂ।
ਬਸ ਥੋੜਾ ਜਿਹਾ ਆਟਾ ਗੁੰਨਣਾ ਆ। ਫਿਰ ਅੱਜ ਦੀ ਸਬਜ਼ੀ ਵਗੈਰਾ ਪਤਾ ਨਹੀਂ ਕੀ ਆ, ਕੀ ਬਣਨੀ ਆ, ਕੀ ਨਹੀਂ। ਤੇ ਮਾਮਾ ਜੀ ਅੱਜ ਸਾਡੇ ਆਏ ਹੋਏ ਆ, ਤੁਸੀਂ ਦੇਖਿਆ ਹੀ ਆ ਮਾਰਨਿੰਗ। ਤੇ ਮਾਮਾ ਜੀ ਤਾਂ ਸੌਰਵ ਆਏ ਆ। ਅੱਜ ਮੇਰੀ ਆ ਬਾਂਹ ਬਹੁਤ ਪੀੜ ਕਰਦੀ ਆ, ਸਵੈਲਿੰਗ ਹੋਈ ਪਈ ਆ ਇਸ ਬਾਂਹ ਤੇ, ਸਾਰੀ ਬਾਂਹ ਹੋਈ ਪਈ, ਸਵੈਲਿੰਗ ਨਾਲ ਭਰੀ ਪਈ ਆ, ਸਵੈਲਿੰਗ ਬਹੁਤ ਜ਼ਿਆਦਾ ਹੋਈ ਪਈ ਆ। ਤੇ ਇਹ ਇਹ ਹੱਥ ਇਹ ਇਹਦੇ ਦੁੱਖੋਂ ਕੁਝ ਹੁੰਦਾ ਨਹੀਂ, ਬਹੁਤ ਭਾਰਾ ਲੱਗਦਾ ਆ। ਆਟਾ ਗੁੰਨ ਕੇ ਫਿਰ ਅੱਜ ਮੈਂ ਮੈਂ ਸੋਚਿਆ ਸੀ ਵੀ ਕਿਤੇ ਗੁਰਦੁਆਰੇ ਵਗੈਰਾ ਮੱਥਾ ਟੇਕ ਕੇ ਆਉਂਗੀ, ਫਿਰ ਮਾਮਾ ਜੀ ਹੁਣੀ ਆ ਗਏ, ਫਿਰ ਨਹੀਂ ਜਾਇਆ ਗਿਆ। ਬਾਕੀ ਚਲੋ ਕੋਈ ਗੱਲ ਨਹੀਂ। ਰਾਤੀ ਅਸੀਂ ਫਿਲਮ ਦੇਖਦੇ ਸੀਗੇ, I am student ਆ ਫਿਲਮ ਦੇਖਦੇ ਸੀ, ਬਹੁਤ ਸੋਹਣੀ ਸੀਗੀ ਫਿਲਮ ਸਿੱਧੂ ਮੂਸੇਵਾਲੇ ਦੀ, ਤੇ ਬਹੁਤ ਪਿਆਰੀ ਫਿਲਮ ਸੀਗੀ। ਰੋਣਾ ਆ ਗਿਆ ਫਿਲਮ ਦੇਖ ਕੇ। ਦੇਖੀ ਤਾਂ ਮੈਂ ਇੱਕ ਦੋ ਵਾਰੀ ਅੱਗੇ ਵੀ ਆ, ਤੇ ਮਤਲਬ ਚੇਤਾ ਭੁੱਲ ਗਿਆ ਸੀ ਮੈਨੂੰ ਤਾਂ। ਉਹ 'ਚ ਗਾਣੇ ਲਿਖੇ, ਸੋਹਣੇ ਲਿਖੇ ਆ ਸਾਰੇ, ਗਰੀਬੀ ਦਾਵੇ ਤੇ ਲਿਖੇ ਆ, ਜੋ ਵੀ ਆ ਗਰੀਬੀ ਤੇ ਲਿਖਿਆ ਸਾਰਾ ਹੀ ਉਹ, ਮਤਲਬ ਜੋ ਵੀ ਵੀਡੀਓ ਬਣੀ ਆ ਵਧੀਆ ਸੀ। ਆਹ ਬਾਂਹ ਤੇ ਜ਼ਿਆਦਾ ਉਹ ਨਹੀਂ ਹੁੰਦਾ ਹੈਗਾ, ਭਾਰ ਨਹੀਂ ਪੈਂਦਾ, ਬਹੁਤ ਔਖਾ। ਚਲੋ ਕੋਈ ਨਾ। ਪਹਿਲਾਂ ਅੱਜ ਅਸੀਂ ਕਿਚਨ ਦੀ ਸਫਾਈ ਕੀਤੀ, ਤੇ ਕਿਚਨ ਦੀ ਸਫਾਈ ਕਰਕੇ ਝਾੜੂ ਇੱਥੋਂ ਲਾਇਆ, ਝਾੜੂ ਪੋਚਾ ਲਾ ਕੇ ਫਿਰ ਕਮਰਾ ਸਫਾਈ ਕੀਤੀ ਇਸ ਕਮਰੇ 'ਚੋਂ ਸਾਰੇ। ਉਹ 'ਚ ਇੱਕ ਗੱਲ ਆ ਵੈਸੇ ਸੋਚਣ ਵਾਲੀ, ਜਦੋਂ ਮੈਂ ਨਾ ਕੰਮ ਕਰਦੀ ਹਾਂ ਤੇ ਮੈਂ ਜਦੋਂ ਕੰਮ ਕਰਦੀ ਹਾਂ ਤੇ ਰਾਤ ਨੂੰ ਭਾਵੇਂ ਮੈਂ ਸ਼ਾਮਾਂ ਨੂੰ ਆਪਣੇ ਕਮਰੇ 'ਚ ਭਾਵੇਂ ਮੈਂ ਸਫਾਈ ਕਰਕੇ ਸੌਂ ਜਾ, ਉਹ ਸਵੇਰ ਨੂੰ ਦੁੱਗਣਾ ਖਲਾਰਾ ਲੱਗਦਾ। ਸਵੇਰ ਨੂੰ ਇੰਨਾ ਇੰਨਾ ਖਲਾਰਾ ਲੱਗਦਾ ਨਾ ਕਿ ਹਾਏ ਰਾਤ ਆਪਾਂ ਕਰਕੇ ਸੁੱਤੇ ਸੀ ਕੰਮ ਤੇ ਸਵੇਰ ਨੂੰ ਕੀ ਹੋ ਗਿਆ ਸਾਰਾ ਕੰਮ।